ਪੰਜਾਬ ਸਰਕਾਰ ਦਾ ਲਿਆ ਗਿਆ ਇੱਕ ਹੋਰ ਫੈਸਲਾ ਸਵਾਲਾਂ ਦੇ ਘੇਰੇ ਵਿੱਚ ਆ ਗਿਆ। ਦਰਅਸਲ ਦਿਵਿਆਂਗ ਬੱਚਿਆਂ ਲਈ ਜੋ ਕਿ ਵਿਸ਼ੇਸ਼ ਅਧਿਆਪਕਾਂ ਦੀ ਜ਼ਰੂਰਤ ਹੁੰਦੀ ਹੈ, ਹੁਣ ਸਰਕਾਰ ਦੀ ਨਵੀਂ ਆ ਰਹੀ ਪਾਲਿਸੀ ਨੂੰ ਲੈ ਕੇ ਸਵਾਲ ਖੜੇ ਹੋਣ ਲੱਗੇ ਨੇ। ਖਾਸ ਕਰਕੇ ਵਿਸ਼ੇਸ਼ ਅਧਿਆਪਕ ਯੂਨੀਅਨ ਪੰਜਾਬ ਦੇ ਵੱਲੋਂ ਸਵਾਲ ਵੀ ਖੜੇ ਕੀਤੇ ਗਏ ਨੇ ਔਰ ਬੇਰੁਜ਼ਗਾਰ ਵਿਸ਼ੇਸ਼ ਸਿੱਖਿਆ ਅਧਿਆਪਕ ਯੂਨੀਅਨ ਦੇ ਵੱਲੋਂ ਵੀ ਇਸ ਦੇ ਉੱਤੇ ਸਵਾਲ ਕੀਤੇ ਜਾ ਰਹੇ ਨੇ। ਦਰਅਸਲ ਇਸ ਮਾਮਲੇ ਦੇ ਵਿੱਚ ਪਾਲਿਸੀ ਕੀ ਆ ਰਹੀ ਹੈ ਔਰ ਇਹ ਵੀ ਕਿਹਾ ਜਾ ਰਿਹਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਔਰ ਨਿਯਮਾਂ ਦੀ ਵੀ ਉਲੰਘਣਾ ਕਰ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਨਵੀਆਂ ਇਮਾਰਤਾਂ ਉਸਾਰਨ ਦੀ ਜਾਂ ਵਿਸ਼ੇਸ਼ ਬੱਚਿਆਂ ਦੇ ਲਈ ਵੱਖਰੇ ਤੌਰ ਦੇ ਉੱਤੇ ਸਕੂਲ ਖੋਲ੍ਹਣ ਦੀ ਤਿਆਰੀ ਵਿੱਚ ਸਰਕਾਰ ਨਜ਼ਰ ਆ ਰਹੀ ਹੈ, ਜਿਹੜੀ ਕਿ ਗੱਲ ਠੀਕ ਨਹੀਂ ਹੈ ਪਾਲਿਸੀ ਦੇ ਮੁਤਾਬਕ। ਤਾਂ ਜਿਹੜੇ ਵਿਸ਼ੇਸ਼ ਅਧਿਆਪਕ ਯੂਨੀਅਨ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਸਿੱਖਿਆ ਦੇ ਰਹੇ ਨੇ, ਸਿੱਖਿਆ ਮੁਹੱਈਆ ਕਰਵਾ ਰਹੇ ਨੇ ਉਹਨਾਂ ਵਿਸ਼ੇਸ਼ ਬੱਚਿਆਂ ਨੂੰ, ਮੈਡਮ renu kanwar, ਉਹਨਾਂ ਨਾਲ ਸਾਡੀ ਗੱਲਬਾਤ ਹੋਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਇਸ ਪਾਲਿਸੀ ਤੇ ਕੀ ਕਹਿਣਾ ਹੈ। ਮੈਡਮ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿਉਂਕਿ aam aadmi party ਦੀ ਸਰਕਾਰ ਦੇ ਵਿੱਚ ਦਿਵਿਆਂਗ ਬੱਚਿਆਂ ਲਈ ਖਾਸ ਕਰਕੇ ਇੱਕ ਨਵੀਂ ਪਾਲਿਸੀ ਜਾਂ ਨਵਾਂ ਉਹਨੂੰ ਕਾਨੂੰਨ ਕਹਿ ਦਈਏ ਆ ਰਿਹਾ, ਉਸ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ, ਤੁਹਾਡਾ ਨਜ਼ਰੀਆ ਕੀ ਹੈ?
ਸਰ, ਨਵਾਂ ਕਾਨੂੰਨ ਤਾਂ ਆ ਰਿਹਾ, ਇਹ ਨਵਾਂ ਕਾਨੂੰਨ ਜਿਹੜਾ ਆ ਰਿਹਾ ਉਹਨੂੰ ਇੰਪਲੀਮੈਂਟ ਕਰਨ ਛੇਤੀ, ਤਾਂ ਤਾਂ ਅਸੀਂ ਮੰਨੀਏ ਕਿ ਨਵਾਂ ਕਾਨੂੰਨ ਲਿਆ ਰਹੇ ਹੈ।
ਜੀ।
ਹੁਣ ਸਿਰਫ ਅਖਬਾਰਾਂ 'ਚ ਦੇ ਕੇ ਜਾਂ ਬਿਆਨਬਾਜ਼ੀ ਕਰਕੇ ਤਾਂ ਸਰਕਾਰ ਇਹ ਗੱਲ ਨਹੀਂ ਸਾਬਿਤ ਕਰ ਸਕਦੀ ਕਿ ਅਸੀਂ ਇਹਨਾਂ ਦੀ ਬਿਹਤਰੀ ਲਈ ਕੁਝ ਕਰ ਰਹੇ ਹਾਂ।
ਜੀ।
ਕਰ ਰਹੇ ਉਹਨੂੰ ਤਾਂ ਤਾਂ ਮੰਨਾਂਗੇ ਜੇ ਤੁਸੀਂ ਇੰਪਲੀਮੈਂਟ ਕਰਦੇ ਆ।
ਹੂੰ।
ਹਜ਼ਾਰਾਂ 'ਚ ਬੱਚਾ ਪੂਰੇ ਪੰਜਾਬ ਦੇ ਵਿੱਚ ਰੁਲ ਰਿਹਾ ਹੈ। ਮਤਲਬ ਜੋ ਇਸ ਟਾਈਮ ਕੰਡੀਸ਼ਨ ਹੈ ਕਿ ਬੱਚੇ ਜੇ ਬੋਲੋ ਕਿ ਇੱਕ RCI ਜਿਹੜੀ ਹੈਗੀ ਹੈ, ਰੀਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ, ਉਹ ਜਿਹੜੇ ਕਾਨੂੰਨ ਲਾਗੂ ਕਰਦੀ ਹੈ, ਉਹ ਇਹ ਕਹਿੰਦੀ ਹੈ ਕਿ ਸਿਰਫ ਸਪੈਸ਼ਲ ਐਜੂਕੇਟਰ ਜਿਹਨੇ ਇਸ ਸੰਬੰਧੀ ਡਿਗਰੀ ਕੀਤੀ ਹੋਈ ਹੈ ਉਹੀ ਬੱਚਿਆਂ ਨੂੰ ਪੜ੍ਹਾ ਸਕਦਾ।
ਜੀ। ਜੀ। ਜੀ।
ਉਹ ਇਸ ਟਾਈਮ 350 ਦੇ ਕਰੀਬ ਕੰਮ ਕਰ ਰਿਹਾ ਪੰਜਾਬ ਦੇ ਵਿੱਚ, ਲੇਕਿਨ ਹਜ਼ਾਰਾਂ ਦੇ ਵਿੱਚ ਬੱਚਾ ਪੰਜਾਬ ਦੇ ਵਿੱਚ ਹੈਗਾ।
ਜੀ।
ਤੁਸੀਂ ਐਸਟੀਮੇਟ ਲਾ ਲਓ, ਰੇਸ਼ੋ ਲਾ ਲਓ ਕਿ ਇੱਕ ਕੋਲ ਤਕਰੀਬਨ ਤਕਰੀਬਨ 150 200 ਦੇ ਕਰੀਬ ਬੱਚਾ ਹੈਗਾ। ਮਤਲਬ ਇਹ ਬਿਲਕੁਲ ਆਊਟ ਆਫ the rule ਜਾ ਰਿਹਾ ਹੈ ਕਿ ਇੱਕ ਜਿਹੜਾ ਸਪੈਸ਼ਲ
ਜੀ। ਮਤਲਬ ਜਿਹੜੇ ਵਿਸ਼ੇਸ਼ ਅਧਿਆਪਕ ਸੇਵਾ ਦੇ ਵਿੱਚ ਨੇ ਉਹਨਾਂ ਉੱਤੇ ਵੀ ਕੰਮ ਦਾ ਬੋਝ ਜ਼ਿਆਦਾ ਆ।
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ।
ਹੂੰ।
ਬੋਝ ਜ਼ਿਆਦਾ ਨਹੀਂ ਹੈ, ਮੈਂ ਕਹਿੰਦੀ ਬਹੁਤ ਡਬਲ ਤੋਂ ਵੀ ਟ੍ਰਿਪਲ ਹੈ, ਕਿਉਂਕਿ ਆਪਾਂ ਸਿਰਫ ਇੱਕ ਬੱਚੇ ਨੂੰ ਪੜ੍ਹਾ ਹੀ ਨਹੀਂ ਰਹੇ ਹਾਂ।
ਜੀ। ਜੀ।
ਜਿੰਨਾ ਬੋਝ ਸਰਕਾਰ ਨੇ ਸਾਡੇ ਤੇ ਪਾਇਆ, ਅਸੀਂ ਪੜ੍ਹਾਉਣ ਤੋਂ ਇਲਾਵਾ ਬੱਚਿਆਂ ਨੂੰ ਪੈਨਸ਼ਨ ਵੀ ਲਵਾਉਣੀ ਹੈ, ਸਰਟੀਫਿਕੇਟ ਵੀ ਬਣਵਾ ਕੇ ਦੇਣਾ, ਵੀਲ ਚੇਅਰ ਵੀ ਪ੍ਰੋਵਾਈਡ ਕਰਵਾਉਣੀ ਹੈ।
ਜੀ।
ਅਸੀਂ ਬੱਚਿਆਂ ਦਾ ਮਤਲਬ ਅਸੀਂ ਸਰਵੇ ਵੀ ਕਰਨੇ ਹੈ। ਅਸੀਂ ਸਿਰਫ ਪੜ੍ਹਾ ਨਹੀਂ ਨਾ ਰਹੇ, ਅਸੀਂ ਡਾਕਾ ਵੀ ਬਣਾ ਕੇ ਸਰਕਾਰ ਨੂੰ ਦੇਣੀ ਹੈ, ਵਿਭਾਗਾਂ ਨੂੰ ਦੇਣੀ ਹੈ, ਵਿਭਾਗ ਦੇ ਦਿੱਤੇ ਹੋਏ ਕੰਮ ਐਕਸਟਰਾ ਵੀ ਕਰਨੇ ਹੈ।
ਜੀ। ਜੀ। ਜੀ।
ਤੇ ਤੁਸੀਂ ਸੋਚੋ ਕਿ ਬੱਚੇ ਨੂੰ ਪੜ੍ਹਾ ਕਦੋਂ ਰਹੇ ਹੈ, ਔਰ ਉਹ ਵੀ ਸਾਡਾ ਜਿਹੜਾ ਟੀਚਾ ਪੂਰਾ ਨਹੀਂ ਹੋ ਰਿਹਾ।
ਇਸ ਪਾਲਿਸੀ ਦੇ ਵਿੱਚ ਜਿੱਥੇ ਕਿ ਇਹ ਸਮੱਸਿਆ ਵੱਡੀ ਕਿ ਹਾਲੇ ਤੱਕ ਅਸਾਮੀਆਂ ਨਹੀਂ ਭਰਤੀ ਨਹੀਂ ਕੀਤੀ ਗਈ, ਦੂਸਰਾ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਮੁੱਖ ਧਾਰਾ ਤੋਂ ਅਲੱਗ ਕਰਨ ਦਾ ਫੈਸਲਾ ਕੀਤਾ ਸਰਕਾਰ ਨੇ ਕਿ ਬੱਚਿਆਂ ਲਈ ਵੱਖਰੇ ਸਕੂਲਾਂ ਜਾਂ ਇਮਾਰਤਾਂ ਦੇ ਪ੍ਰਬੰਧ ਹੋਣਗੇ। ਤੁਹਾਨੂੰ ਉਹ ਫੈਸਲਾ ਠੀਕ ਲੱਗਦਾ ਜਾਂ ਫਿਰ ਉਹ ਨਹੀਂ ਹੋਣਾ ਚਾਹੀਦਾ?
ਦੇਖੋ, ਵੈਸੇ ਤਾਂ ਆਰਟੀਈ ਐਕਟ ਇਹ ਕਹਿੰਦਾ ਹੈ ਕਿ ਇਨਕਲੂਸਿਵ ਐਜੂਕੇਸ਼ਨ ਆ ਗਈ।
ਜੀ।
ਹੁਣ ਇਨਕਲੂਸਿਵ ਐਜੂਕੇਸ਼ਨ ਕੀ ਹੁੰਦੀ ਹੈ ਕਿ ਬੱਚੇ ਨੂੰ ਬਰਾਬਰੀ ਦਾ ਮੌਕਾ ਮਿਲੇਗਾ ਆਮ ਬੱਚਿਆਂ ਵਾਂਗੂ, ਪਰ ਉਹਨੂੰ ਹੈਂਡਲ ਉਹੀ ਕਰੇਗਾ ਸਪੈਸ਼ਲ ਟੀਚਰ, ਕਿਉਂਕਿ ਕਰ ਉਹੀ ਸਕਦਾ।
ਜੀ। ਜੀ ਜੀ ਜੀ।
ਪਰ ਜੇ ਸਪੈਸ਼ਲ ਟੀਚਰ ਹੀ ਸਕੂਲਾਂ 'ਚ ਨਹੀਂ ਹੈ, ਤਾਂ ਭਾਵੇਂ ਤੁਸੀਂ ਉਹਨੂੰ ਮੁੱਖ ਧਾਰਾ ਨਾਲ ਜੋੜੋ, ਭਾਵੇਂ ਤੁਸੀਂ ਉਹਨੂੰ ਇਨਕਲੂਸਿਵ ਐਜੂਕੇਸ਼ਨ ਵਿੱਚ ਲਾਓ, ਲੇਕਿਨ ਜੇ ਬੱਚੇ ਕੋਲ ਸਪੈਸ਼ਲ ਟੀਚਰ ਨਹੀਂ ਹੈ ਤਾਂ ਉਹਨੂੰ ਕਿਸੇ ਵੀ ਧਾਰਾ ਨਾਲ ਜੋੜਨਾ ਹੀ ਗਲਤ ਹੈ।
ਹੂੰ ਹੂੰ ਜੀ।
ਪਹਿਲੇ ਉਹਦੀ ਬੇਸਿਕ ਨੀਡ ਨੂੰ ਪੂਰਾ ਕਰਨਾ ਬਹੁਤ ਜ਼ਰੂਰੀ ਹੈ ਇਹਨਾਂ ਬੱਚਿਆਂ ਦੀ।
ਤੇ ਨਵੀਂ ਆ ਰਹੀ ਪਾਲਿਸੀ ਜਾਂ ਕਾਨੂੰਨ ਨੂੰ ਲੈ ਕੇ ਤੁਹਾਡੇ ਤੱਕ ਸਰਕਾਰ ਨੇ ਕੋਈ ਖਰੜਾ ਸਾਂਝਾ ਕੀਤਾ ਕਿ ਅਸੀਂ ਇਹ ਐਕਟ ਲੈ ਕੇ ਆ ਰਹੇ ਹਾਂ?
ਨਹੀਂ ਜੀ, ਸਾਡੇ ਨਾਲ ਤਾਂ ਕਰਨਾ ਤਾਂ ਕਹਿ, ਸਾਡੇ ਨਾਲ ਤਾਂ ਧੱਕਾ ਹੀ ਹੋ ਰਿਹਾ ਹਰ ਪਾਸਿਓਂ।
ਜੀ, ਮਤਲਬ ਤੁਹਾਡੀ ਜਦੋਂ ਜਦੋਂ ਵੀ ਤੁਹਾਡੀ ਯੂਨੀਅਨ ਦੇ ਵੱਲੋਂ ਜਦੋਂ ਸਰਕਾਰ ਨਾਲ ਗੱਲ ਹੁੰਦੀ ਹੈ ਕਦੇ, ਤੇ ਟੇਬਲ ਟਾਕ ਹੋਈ ਹੋਏਗੀ, ਉਸ ਦੇ ਵਿੱਚ ਕੀ ਚਰਚਾ ਹੋਈ ਸੀ?
ਨਾ ਤਾਂ ਟੇਬਲ ਟਾਕ ਦੇ ਵਿੱਚ ਦੇਖੋ ਜੀ, ਅਸੀਂ ਤਾਂ ਅੱਜ ਤੱਕ ਜਿਹੜੀਆਂ ਟੇਬਲ ਟਾਕ ਸਾਡੀਆਂ ਹੋਈਆਂ ਹੈ, ਉਹਨਾਂ ਵਿੱਚ ਰੈਗੂਲਰ ਦੇ ਮੁੱਦੇ ਹੀ ਮੁੜ ਮੁੜ ਕੇ ਨਿਕਲੇ ਹੈ, ਤੇ ਉਹਨਾਂ ਵਿੱਚ ਇਹੀ ਕਿਹਾ ਗਿਆ ਸੀ ਤੁਹਾਨੂੰ ਰੱਖਣੇ, ਜਦ ਕਿ ਸੁਪਰੀਮ ਕੋਰਟ 'ਚ ਵੀ ਅਸੀਂ ਕੇਸ ਜਿੱਤ ਚੁੱਕੇ ਹਾਂ ਔਰ ਇਹ ਸੁਪਰੀਮ ਕੋਰਟ 'ਚ ਕੇਸ ਜਿੱਤੇ 2 ਸਾਲ ਦੇ ਲਗਭਗ ਸਾਨੂੰ ਹੋ ਗਿਆ ਹੈ, ਤਾਂ ਵੀ ਹਾਲੇ ਤੱਕ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋਈ ਹੈ, ਜਦ ਕਿ ਅਦਰ ਸਟੇਟਾਂ ਦੇ ਵਿੱਚ ਇੰਪਲੀਮੈਂਟ ਵੀ ਹੋ ਚੁੱਕਾ ਹੈ।
ਜੀ ਜੀ। ਹੂੰ ਜੀ। ਤੇ ਫਿਰ ਸਰਕਾਰ ਤਾਂ ਐਜੂਕੇਸ਼ਨ ਨੂੰ ਲੈ ਕੇ ਪਹਿਲ ਦੇ ਆਧਾਰ ਤੇ ਰੱਖਦੀ ਹੈ, ਕਹਿੰਦੇ ਏਜੰਡਾ ਹੀ ਸਾਡਾ ਐਜੂਕੇਸ਼ਨ ਤੇ ਸਿਹਤ ਸੇਵਾਵਾਂ ਨੇ।
ਤੇ ਤੁਸੀਂ ਆਪ ਦੇਖੋ ਨਾ ਜੀ, ਇਹ ਬੱਚੇ ਵਾਂਝੇ ਰਹਿ ਗਏ ਤੇ ਫਿਰ ਕਾਹਦੀ ਐਜੂਕੇਸ਼ਨ?
ਜੀ
ਜੇ ਬਾਕੀ ਸਟੇਟਾਂ ਨੇ ਇਹਨਾਂ ਬੱਚਿਆਂ ਨੂੰ ਬਰਾਬਰ ਲੈ ਕੇ ਉਹਨਾਂ ਨੂੰ ਟੀਚਰ ਦੇ ਦਿੱਤੇ, ਨਵੀਂ ਭਰਤੀਆਂ ਕਰਤੀਆਂ, ਬਹੁਤ ਜ਼ਰੂਰੀ ਹੈ ਨਾ ਕਿ ਜਦੋਂ ਤੱਕ ਟੀਚਰ ਨਹੀਂ ਉਹਨਾਂ ਬੱਚਿਆਂ ਲਈ ਹੋਊਗਾ ਤਾਂ ਫਾਇਦਾ ਨਹੀਂ ਨਾ ਕਿ ਬੱਚੇ ਸਕੂਲਾਂ 'ਚ ਆ ਰਹੇ ਹੈ।
ਜੀ ਜੀ।
ਤੇ ਇਹੋ ਫਿਰ ਐਜੂਕੇਸ਼ਨ ਨੂੰ ਦੇਖੋ, ਐਜੂਕੇਸ਼ਨ ਕੀ ਹੈ ਕਿ ਉਹ ਆਰਟੀਈ ਐਕਟ ਹੈ ਨਾ, ਆਰਟੀਈ ਐਕਟ ਲਾਗੂ ਹੋਇਆ ਹੋਇਆ ਹੈ।
ਜੀ ਜੀ।
ਜੇ ਆਰਟੀਈ ਐਕਟ ਨੂੰ ਲਾਗੂ ਹੋਣ 'ਚ ਇਹ ਬੱਚੇ ਪਿੱਛੇ ਰਹਿ ਗਏ, ਤੇ ਹਾਲੇ ਤੱਕ ਸਰਕਾਰ ਫਿਰ ਫੇਲ ਹੀ ਹੋਈ ਨਾ ਐਜੂਕੇਸ਼ਨ ਨੂੰ ਲੈ ਕੇ।
ਜੀ ਜੀ।
ਤੋ ਹਾਲੇ ਤੱਕ ਕੁਝ ਵੀ ਇੰਪਲੀਮੈਂਟੇਸ਼ਨ ਜਾਂ ਇਸ ਸੰਬੰਧੀ ਅਸੀਂ ਸਿੱਖਿਆ ਨੀਤੀ ਲਿਆ ਰਹੇ ਹਾਂ ਜਾਂ ਸਾਡੇ ਨਾਲ ਕੋਈ ਗੱਲਬਾਤ ਕੀਤੀ ਜਾਵੇ ਜਾਂ ਬਿਠਾ ਕੇ ਪੁੱਛਿਆ ਜਾਵੇ ਤੇ ਅਸੀਂ ਸਿੱਖਿਆ ਨੀਤੀ ਦੇ ਵਿੱਚ ਕੀ ਕੀ ਹੋਰ ਚੀਜ਼ਾਂ ਲਾਗੂ ਕਰ ਸਕਦੇ, ਉਹ ਕੌਣ ਦੱਸ ਸਕਦਾ?
ਹੂੰ
ਉਹ ਦੱਸ ਸਕਦੇ ਜਿਨ੍ਹਾਂ ਨੇ ਫੀਲਡ 'ਚ ਅੱਜ ਤੱਕ 18 ਸਾਲ ਇਹੀ ਕੰਮ ਕੀਤਾ।
ਜੀ।
ਪਰ ਸਾਡੇ ਨਾਲ ਅੱਜ ਤੱਕ ਸਰਕਾਰ ਨੇ ਨਾ ਪਹਿਲ ਦੇ ਆਧਾਰ ਤੇ ਔਰ ਨਾ ਹੀ ਮੀਟਿੰਗਾਂ ਦੇ ਵਿੱਚ ਕਦੀ ਵੀ ਕੋਈ ਡਿਸਕਸ਼ਨ ਇਸ ਸੰਬੰਧੀ ਕੀਤਾ।
ਜੀ। ਤਾਂ ਤੁਹਾਨੂੰ ਲੱਗਦਾ ਹੈ ਕਿ ਇੱਕ ਤਾਂ ਅਧਿਆਪਕਾਂ ਦੀ ਵੱਡੇ ਪੱਧਰ ਤੇ ਘਾਟ ਹੈ, ਦੂਜਾ ਪਾਲਿਸੀ ਨੂੰ ਲੈ ਕੇ ਤੁਹਾਡੇ ਨਾਲ ਕੋਈ ਡਿਸਕਸ਼ਨ ਨਹੀਂ ਹੈ, ਤੇ ਤੁਹਾਨੂੰ ਸੋਲਿਊਸ਼ਨ ਕਿੱਥੇ ਨਜ਼ਰ ਆਉਂਦਾ ਹੈ ਕਿ ਕਿਵੇਂ ਹੋ ਸਕਦੇ ਹੱਲ ਸਮੱਸਿਆ ਦਾ?
ਨਹੀਂ, ਹੱਲ ਤਾਂ ਉਹੀ ਹੈ ਜੀ। ਦੇਖੋ, ਹੁਣ ਹੱਲ ਹਰ ਚੀਜ਼ ਦਾ ਟੇਬਲ ਟਾਕ ਤੇ ਹੀ ਹੈ, ਲੇਕਿਨ ਟੇਬਲ ਟਾਕ ਪੋਜ਼ਿਟਿਵਲੀ ਚਾਹੀਦੀ ਹੈ, ਪਰਸਨਲ ਚਾਹੀਦੀ ਹੈ।
ਜੀ
ਜਦੋਂ ਐਜੂਕੇਸ਼ਨ ਮਿਨਿਸਟਰ ਸਾਹਿਬ ਜਾਂ CM ਸਾਹਿਬ, ਜੇ ਉਹਨਾਂ ਨੇ ਇੱਕ ਖੇਲ ਨੀਤੀ ਵੀ ਲਾਗੂ ਕੀਤੀ ਇਹਨਾਂ ਬੱਚਿਆਂ ਲਈ, ਅੱਛੀ ਰਾਸ਼ੀ, ਇੱਕ ਪਹਿਲੀ ਸਰਕਾਰ ਸੀਗੀ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਖੇਲ ਨੀਤੀ ਨੂੰ ਪ੍ਰਵਾਨ ਕੀਤਾ, ਤੇ ਜੇ ਉਹ ਇਹ ਲਾਗੂ ਕਰ ਸਕਦੇ ਹੈ ਤਾਂ ਸਾਡੀ ਨੀਤੀ ਨੂੰ ਲਾਗੂ ਕਰਨ ਲਈ CM ਸਾਹਿਬ ਨੂੰ ਕਾਫੀ ਸੀਰੀਅਸ ਹੋਣਾ ਪੈਣਾ ਔਰ ਬੈਠ ਕੇ ਇਹਨਾਂ ਚੀਜ਼ਾਂ ਦਾ ਹੱਲ ਸਾਨੂੰ ਸਾਡੇ ਚਾਹੇ ਜਿਹੜੇ ਮੇਨ ਸਾਡੇ ਮੋਹਤਬਾਰ ਜਿਹੜੇ ਹੈਗੇ ਆ ਸਪੈਸ਼ਲ ਟੀਚਰ, ਉਹਨਾਂ ਨੂੰ ਬੁਲਾ ਕੇ ਹੀ ਚਾਹੇ ਡਿਸਕਸ਼ਨ ਕਰ ਲੈਣ।
ਜੀ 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 ਜੀ
ਪਰ ਇਹ ਬਹੁਤ ਜ਼ਰੂਰੀ ਹੈ ਕਿ ਇਹ ਸਰਕਾਰ ਜਦੋਂ ਤੱਕ ਇਹਨਾਂ ਚੀਜ਼ਾਂ ਨੂੰ ਲੈ ਕੇ ਸੀਰੀਅਸ ਨਹੀਂ ਹੁੰਦੀ, ਉਦੋਂ ਤੱਕ ਇਹ ਇੰਪਲੀਮੈਂਟ ਵੀ ਸਹੀ ਨਹੀਂ ਹੋਏਗਾ।
ਜੀ। ਤਾਂ ਤੁਸੀਂ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ।
ਜੀ, Thank you sir.
ਤਾਂ ਤੁਸੀਂ ਸੁਣਿਆ ਕਿ ਜਿਹੜੇ ਵਿਸ਼ੇਸ਼ ਅਧਿਆਪਕ ਯੂਨੀਅਨ ਪੰਜਾਬ ਦੇ ਨੁਮਾਇੰਦੇ ਨੇ ਜਾਂ ਜਿਹੜੇ ਅਧਿਆਪਕ ਨੇ, ਉਹ ਕੀ ਕਹਿ ਰਹੇ ਨੇ, ਉਹਨਾਂ ਦੀ ਡਿਮਾਂਡ ਕੀ ਹੈ ਔਰ ਸਰਕਾਰ ਨੇ ਕਿਵੇਂ ਨਿਯਮਾਂ ਦੀ ਉਲੰਘਣਾ ਕੀਤੀ ਹੈ, ਇਸ ਦੇ ਬਾਰੇ ਗੱਲਬਾਤ ਕੀਤੀ। ਹੁਣ ਅਸੀਂ ਤੁਹਾਡੇ ਨਾਲ ਉਹ ਗੱਲਬਾਤ ਸਾਂਝੀ ਕਰਦੇ ਹਾਂ ਜੋ ਕਿ ਅਮਨਦੀਪ ਸਿੰਘ, ਜਿਹੜੇ ਕਿ ਇਸ ਵਕਤ ਬੇਰੁਜ਼ਗਾਰ ਨੇ, ਜਿਨ੍ਹਾਂ ਨੇ ਵਿਸ਼ੇਸ਼ ਅਧਿਆਪਕ ਵਜੋਂ ਨਿਯੁਕਤੀ ਦੀ ਲੰਮੇ ਸਮੇਂ ਤੋਂ ਮੰਗ ਕੀਤੀ ਹੈ। ਵਾਰ-ਵਾਰ ਸਿੱਖਿਆ ਮੰਤਰੀ ਦੇ ਨਾਲ ਮੀਟਿੰਗਾਂ ਕਰਨ ਦੀ ਵੀ ਗੱਲ ਕੀਤੀ ਗਈ, ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਵੀ ਬੂਰ ਨਹੀਂ ਪਿਆ। ਤਾਂ ਉਹਨਾਂ ਦਾ ਇਸ ਪਾਲਿਸੀ ਦੇ ਬਾਰੇ ਕੀ ਸੋਚਣਾ ਹੈ? ਹਾਲਾਂਕਿ ਉਹਨਾਂ ਦਾ ਇਹ ਦਾਅਵਾ ਹੈ ਕਿ ਹਾਲੇ ਤੱਕ ਸਰਕਾਰ ਦੀ ਬਣਾਈ ਗਈ ਪਾਲਿਸੀ ਦਾ ਖਰੜਾ ਉਹਨਾਂ ਕੋਲ ਨਹੀਂ ਪੁੱਜਿਆ ਔਰ ਨਾ ਹੀ ਸਰਕਾਰ ਨੇ ਸਾਂਝਾ ਕੀਤਾ ਹੈ, ਪਰ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਉਸ ਦੇ ਵਿੱਚ ਵਿਸ਼ੇਸ਼ ਬੱਚਿਆਂ ਨੂੰ, ਦਿਵਿਆਂਗ ਬੱਚਿਆਂ ਨੂੰ ਮੁੱਖ ਧਾਰਾ ਤੋਂ ਅਲੱਗ ਕਰ ਦੇਣ ਦਾ ਮਾਮਲਾ ਬੜਾ ਗੰਭੀਰ ਹੈ। ਉਹ ਮਾਮਲਾ ਗੰਭੀਰ ਕਿਵੇਂ ਹੈ, ਉਹਨਾਂ ਨਾਲ ਜਿਹੜੀ ਅਸੀਂ ਗੱਲਬਾਤ ਕੀਤੀ ਹੈ ਉਹ ਵੀ ਸੁਣੋ। ਅਮਨਦੀਪ ਸਿੰਘ ਜੀ, ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਨੇ ਜੋ ਪਾਲਿਸੀ ਲੈ ਕੇ ਆਂਦੀ ਆ ਜਾਂ ਅੱਗੇ ਲਾਗੂ ਕਰਨੀ ਹੈ, ਖਾਸ ਕਰਕੇ ਵਿਸ਼ੇਸ਼ ਅਧਿਆਪਕਾਂ ਨੂੰ ਲੈ ਕੇ ਜਾਂ ਵਿਸ਼ੇਸ਼ ਬੱਚਿਆਂ ਦੀ ਸਿੱਖਿਆ ਨੂੰ ਲੈ ਕੇ, ਇਸ ਦੇ ਬਾਰੇ ਤੁਹਾਡਾ ਨਜ਼ਰੀਆ ਕੀ ਹੈ?
ਸਰ, ਜੋ ਪਾਲਿਸੀ ਸਰਕਾਰ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਹਰਪਾਲ ਚੀਮਾ ਜੀ ਨੇ ਵੀ ਹਜੇ ਤੱਕ ਬਿਆਨ ਨਹੀਂ ਆਇਆ ਪਾਲਿਸੀ ਬਾਰੇ ਕੁਛ ਵੀ ਲਿਖਤੀ ਜਾਂ ਕੋਈ ਪੁਆਇੰਟ ਹਜੇ ਤੱਕ ਇਹਨਾਂ ਨੇ ਦਿੱਤੇ ਨਹੀਂ ਵੀ ਅਸੀਂ ਬਣਾ ਕੀ ਰਹੇ ਹਾਂ।
ਜੀ
ਜੋ ਸਾਡੇ ਸਾਹਮਣੇ ਆ ਰਹੀਆਂ ਗੱਲਾਂ ਉਹ ਸਿਰਫ ਇਮਾਰਤੀ ਢਾਂਚੇ ਤੱਕ ਆ ਰਹੀਆਂ ਨੇ ਤੇ ਵਿੱਚ ਸਪੈਸ਼ਲ ਸਕੂਲ ਤਿਆਰ ਕਰਨ ਦੀ ਗੱਲ ਕਰ ਰਹੇ ਆ।
ਜੀ
ਪਰ ਜੇ ਸਪੈਸ਼ਲ ਸਕੂਲ ਦੀ ਗੱਲ ਕਰੀਏ ਜਾਂ ਇਮਾਰਤੀ ਢਾਂਚੇ ਦੀ ਗੱਲ ਕਰੀਏ ਤਾਂ RPWD act ਹੈ 2016 ਦਾ, ਆਪਣੀ ਨਿਊ education ਪਾਲਿਸੀ ਹੈ, RT act ਜੋ ਰਿਵਾਈਜ਼ ਹੋਇਆ 2022 ਦੇ ਵਿੱਚ, ਸੁਪਰੀਮ ਕੋਰਟ ਦੇ ਆਰਡਰ ਨੇ, ਤਾਂ ਇਹ ਸਾਰੇ ਇਨਕਲੂਸਿਵ ਐਜੂਕੇਸ਼ਨ ਨੂੰ ਫੋਲੋ ਕਰਨ ਲਈ ਕਹਿੰਦੇ ਨੇ ਵੀ ਜਿਹਦੇ ਵਿੱਚ ਆਮ ਬੱਚਾ ਤੇ ਇੱਕ ਡਿਸੇਬਲ ਬੱਚਾ ਇੱਕ ਸਾਥ ਪੜ੍ਹਨ, ਵੀ ਉਹਨਾਂ ਦੇ ਵਿੱਚ ਜੋ ਸਮਾਜੀਕਰਨ ਦੀ ਭਾਵਨਾ ਉਹ ਪੈਦਾ ਹੋਵੇ, ਇੱਕੋ ਸਮਾਜ ਵਿੱਚ ਰਹਿਣ।
ਜੀ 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 ਜੀ।
ਪਰ ਜੋ ਸਰਕਾਰ, ਪੰਜਾਬ ਸਰਕਾਰ ਸ਼ਾਇਦ ਬਾਅਦ ਵਿੱਚ ਯੂ ਟਰਨ ਮਾਰਦੀ ਹੈ ਤਾਂ ਅਲੱਗ ਗੱਲ ਹੈ, ਪਰ ਹਜੇ ਉਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਮਤਲਬ ਕਿ ਉਹਨਾਂ ਨੇ ਜਿਹੜਾ ਇੱਕ ਪਾਲਿਸੀ ਦਾ ਤੁਹਾਨੂੰ ਗੱਲਾਂ ਅੰਦਰ ਦੀਆਂ ਪਤਾ ਲੱਗੀਆਂ ਨੇ, ਉਹਦੇ ਵਿੱਚੋਂ ਇਹ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਉਹ ਵਿਸ਼ੇਸ਼ ਬੱਚਿਆਂ ਤੇ ਵਿਸ਼ੇਸ਼ ਅਧਿਆਪਕਾਂ ਨੂੰ ਅਲੱਗ ਹੀ ਕਰ ਦੇਣਾ ਚਾਹੁੰਦੇ ਆ।
ਹਾਂਜੀ ਸਰ, ਦੇਖੋ ਜਦੋਂ ਬੱਚਾ ਆਮ, ਜੋ ਸੁਪਰੀਮ ਕੋਰਟ ਨੇ ਆਰਡਰ ਕਰੇ ਸੀ ਵੀ ਬੱਚਾ ਆਮ ਸਕੂਲ ਵਿੱਚ ਪੜ੍ਹੇ, ਆਪਦੇ ਘਰ ਦੇ ਨਜ਼ਦੀਕ ਪੜ੍ਹੇ, ਨਾ ਕਿ ਕੋਈ ਸ਼ਹਿਰ ਦੇ ਵਿੱਚ ਬਣਾਇਆ ਗਿਆ ਜਾਂ ਉਹਦੇ ਪਿੰਡ ਤੋਂ ਦੂਰ ਬਣਾਇਆ ਗਿਆ, 15-20 ਕਿਲੋਮੀਟਰ ਦੂਰ ਬਣਾਇਆ ਗਿਆ ਸਕੂਲ ਵਿੱਚ ਨਾ ਪੜ੍ਹੇ।
ਜੀ ਜੀ ਜੀ
ਉਹਨੂੰ ਆਪਣੇ ਘਰ ਦਾ ਜੋ ਪਿੰਡ ਦਾ ਨਜ਼ਦੀਕ ਦਾ ਸਕੂਲ ਹੈ ਸਰਕਾਰੀ, ਉਹਦੇ ਵਿੱਚ ਐਜੂਕੇਸ਼ਨ ਮਿਲੇ, ਉੱਥੇ ਹੀ ਟੀਚਰ ਹੋਣ। ਤੇ ਜੋ ਪਾਲਿਸੀ ਵਿੱਚੋਂ ਨਿਕਲ ਕੇ ਆ ਰਿਹਾ, ਉੱਥੇ ਅਧਿਆਪਕ ਦੀ ਵੀ ਸਹੀ ਤਰੀਕੇ ਨਾਲ ਭਰਤੀ ਦੀ ਗੱਲ ਨਹੀਂ ਕੀਤੀ ਗਈ।
ਹੂੰ ਜੀ।
ਹਾਂਜੀ, ਜਦ ਕਿ ਉਹਦੇ
ਵੈਸੇ ਵੀ ਵੱਡੀ ਘਾਟ ਹੈ ਅਧਿਆਪਕਾਂ ਦੀ, ਵਿਸ਼ੇਸ਼ ਅਧਿਆਪਕਾਂ ਦੀ।
ਹਾਂਜੀ ਸਰ, ਘਾਟ ਤਾਂ ਬਹੁਤ ਹੈ। ਮੁੱਖ ਮੰਤਰੀ ਸਾਹਿਬ ਦੇ ਆਪਣੇ ਜ਼ਿਲ੍ਹੇ ਵਿੱਚ 2216 ਦੇ ਕਰੀਬ ਬੱਚੇ ਨੇ, ਉਹਨਾਂ ਨੂੰ 16 ਟੀਚਰ ਪੜ੍ਹਾ ਰਹੇ ਨੇ।
ਜਿਨ੍ਹਾਂ ਵਿੱਚੋਂ ਇੱਕ ਡਿਸਟ੍ਰਿਕਟ ਲੈਵਲ ਤੇ ਕੰਮ ਕਰਦੇ ਆ, ਇੱਕ ਦੀ ਡੈਪੂਟੇਸ਼ਨ ਪਟਿਆਲੇ ਜ਼ਿਲ੍ਹੇ ਵਿੱਚ ਆ ਰਹੀ ਹੈ, ਲਗਭਗ 14 ਟੀਚਰ ਰਹਿ ਗਏ। 137 ਤੋਂ 140 ਦੇ ਵਿਚਕਾਰ ਇੱਕ ਟੀਚਰ ਆ ਰਿਹਾ ਹੈਗਾ, 140 ਬੱਚਿਆਂ ਤੇ ਇੱਕ ਟੀਚਰ ਹੈ।
ਜੀ।
ਮਾਨਸੇ ਵਰਗੇ ਜ਼ਿਲ੍ਹੇ ਵਿੱਚ 1200 ਤੋਂ ਉੱਪਰ ਬੱਚੇ ਨੇ, ਉੱਥੇ 3 ਟੀਚਰ ਨੇ।
ਹੂੰ।
ਤਾਂ ਹੈਰਾਨੀ ਵਾਲੀ ਗੱਲ ਇਹ ਹੈ ਜੀ, ਪੰਜਾਬ ਸਰਕਾਰ ਘੁਮਾ ਰਹੀ ਹੈ ਹਰ ਚੀਜ਼ ਨੂੰ ਵੀ ਭਰਤੀ ਜੋ ਮੇਨ ਮੋਟਿਵ ਸੀ, ਜੋ ਸੁਪਰੀਮ ਕੋਰਟ ਨੇ ਆਰਡਰ ਕਰੇ ਸੀ ਵੀ ਤੁਸੀਂ ਭਰਤੀ ਕਰੋ, ਢਾਂਚੇ ਵਿੱਚ ਸੁਧਾਰ ਕਰਨਾ ਉਹ ਸਮਾਂ ਬਹੁਤ ਲੱਗ ਜਾਣਾ, ਉਹਦਾ ਇੱਕ ਸਮਾਂ ਟਪਾਉਣ ਵਾਲੀ ਗੱਲ ਹੈ।
ਜੀ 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 ਜੀ
ਸੁਪਰੀਮ ਕੋਰਟ ਨੇ ਆਰਡਰ ਕਰੇ ਸੀ ਵੀ ਤੁਸੀਂ 6 ਮਹੀਨਿਆਂ ਵਿੱਚ ਭਰਤੀ ਕਰੋ, 2.5 ਸਾਲ ਆਰਟੀ ਐਕਟ ਨੂੰ ਰਿਵਾਈਜ਼ ਹੋਏ ਨੂੰ ਹੋ ਗਿਆ ਹੈ।
ਜੀ ਜੀ
ਪੰਜਾਬ ਸਰਕਾਰ ਨੇ ਜੋ ਪਿਛਲੇ ਸਾਲ 2 ਸਾਲ ਦਾ ਸਮਾਂ ਮੰਗਿਆ ਸੀ, ਉਹਦੇ ਵਿੱਚ 1 ਸਾਲ ਚਲਿਆ ਗਿਆ, ਤਾਂ 1 ਸਾਲ ਰਹਿ ਰਿਹਾ ਹੈ।
ਜੀ
ਉਹਦੇ ਵਿੱਚ ਵੀ ਕੁਝ ਕਰਨ ਵਾਲੀ ਇਹਨਾਂ ਦੀ ਭਾਵਨਾ ਨਜ਼ਰ ਨਹੀਂ ਆ ਰਹੀ।
ਜੀ। ਤਾਂ ਤੁਸੀਂ ਕੀ ਚਾਹੁੰਦੇ ਹੋ ਕਿ ਪਾਲਿਸੀ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਭਰਤੀ ਦਾ ਹੋਣਾ ਚਾਹੀਦਾ ਹੈ?
ਹਾਂਜੀ ਸਰ, ਜਿਹੜੀ ਸਾਡੀ ਡਿਮਾਂਡ ਹੈ ਜੋ ਇਸ ਟਾਈਮ ਪਾਲਿਸੀ ਨੂੰ ਦੇਖ ਕੇ ਵੀ, ਇੱਕ ਤਾਂ ਇਹ ਹੈ ਵੀ ਸਪੈਸ਼ਲ ਸਕੂਲ ਨਾ ਬਣਨ, ਜੋ ਬੱਚੇ ਦਾ ਰਾਈਟ ਹੈ ਵੀ ਉਹਦੇ ਆਪਣੇ ਨਜ਼ਦੀਕ ਦੇ ਸਕੂਲ ਦੇ ਵਿੱਚ ਐਜੂਕੇਸ਼ਨ ਮਿਲੇ, ਤੇ ਦੂਸਰਾ ਸਰ ਉਹਦੇ ਵਿੱਚ ਅਧਿਆਪਕਾਂ ਦੀ ਜੋ ਕਮੀ ਹੈ ਉਹਨੂੰ ਪੂਰਾ ਕਰਨਾ ਜ਼ਰੂਰੀ ਹੈ ਸਰ, ਕਿਉਂਕਿ ਜਿੰਨਾ ਟਾਈਮ ਟੀਚਰ ਨਹੀਂ ਹੋਊਗਾ ਇਕੱਲੇ ਇਮਾਰਤੀ ਢਾਂਚੇ ਨਾਲ ਐਜੂਕੇਸ਼ਨ ਨਹੀਂ ਮਿਲ ਸਕਦੀ।
ਹੂੰ ਜੀ ਹੂੰ ਜੀ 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 ਜੀ। ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਇਹਨਾਂ ਦਿਵਿਆਂਗ ਬੱਚਿਆਂ ਨੂੰ ਜਾਂ ਵਿਸ਼ੇਸ਼ ਸਕੂਲ ਦੇ ਤੌਰ ਦੇ ਉੱਤੇ ਵੱਖਰੀਆਂ ਇਮਾਰਤਾਂ ਉਸਾਰਨ ਦੇ ਲਈ ਜਾਂ ਵੱਖਰੇ ਸਕੂਲ ਬਣਾਉਣ ਦੇ ਲਈ ਕਿਉਂ ਉਤਾਵਲੀ ਹੈ, ਜਦ ਕਿ ਸੁਪਰੀਮ ਕੋਰਟ ਦੀਆਂ ਵੀ ਸਮੇਂ-ਸਮੇਂ ਦੇ ਉੱਤੇ ਗਾਈਡਲਾਈਨਸ ਨੇ ਕਿ ਇਹਨਾਂ ਬੱਚਿਆਂ ਨੂੰ ਆਪਣੇ ਘਰਾਂ ਦੇ ਨੇੜੇ ਤਾਂ ਕਿਸੇ ਸਕੂਲ ਦੇ ਵਿੱਚ ਪੜ੍ਹਾਇਆ ਜਾ ਸਕਦਾ ਹੈ ਵਿਸ਼ੇਸ਼ ਅਧਿਆਪਕਾਂ ਦੀ ਨਿਯੁਕਤੀ ਕਰਕੇ। ਔਰ ਵੱਡਾ ਅੰਕੜਾ ਹੈ, ਵੱਡਾ ਪਾੜਾ ਹੈ ਕਿ ਜਿਹੜੇ ਅਧਿਆਪਕ ਸੇਵਾਵਾਂ ਦੇ ਵਿੱਚ ਨੇ ਉਹਨਾਂ ਉੱਤੇ ਬਹੁਤ ਜ਼ਿਆਦਾ ਬੋਝ ਹੈ, ਉਹਨਾਂ ਕੋਲ ਕਈ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਪਈ ਹੋਈ ਹੈ, ਜਿਸ ਦੇ ਕਰਕੇ ਉਹ ਸਹੀ ਢੰਗ ਦੇ ਨਾਲ ਪੜ੍ਹਾ ਵੀ ਨਹੀਂ ਪਾ ਰਹੇ। ਇਸੇ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਵਿਸ਼ੇਸ਼ ਅਧਿਆਪਕਾਂ ਦੀ ਨਿਯੁਕਤੀ, ਜਿੱਥੇ ਅਸਾਮੀਆਂ ਖਾਲੀ ਪਈਆਂ ਨੇ, ਇੱਥੋਂ ਤੱਕ ਕਿ ਮੁੱਖ ਮੰਤਰੀ ਦਾ ਭਾਵੇਂ ਜ਼ਿਲ੍ਹਾ ਹੋਵੇ, ਸਿੱਖਿਆ ਮੰਤਰੀ ਦਾ ਜ਼ਿਲ੍ਹਾ ਹੋਵੇ ਜਾਂ ਪੰਜਾਬ ਸੂਬੇ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਦੇ ਉੱਤੇ ਅਸਾਮੀਆਂ ਖਾਲੀ ਨੇ, ਵਿਸ਼ੇਸ਼ ਅਧਿਆਪਕਾਂ ਦੀ ਨਿਯੁਕਤੀ ਕਦੋਂ ਹੋਵੇਗੀ ਇਹ ਪੰਜਾਬ ਸਰਕਾਰ ਨੂੰ ਜ਼ਰੂਰ ਦੱਸਣਾ ਚਾਹੀਦਾ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।